ਸੋ ਨਰਿੰਦਰ ਮੋਦੀ ਹਵਾਂ ਦਾ ਦਸਵਾਂ ਦੌਰਾ ਸੀ। ਉਹਨਾਂ ਨੇ ਜਿਹੜਾ ਵਾ ਦਸ ਵਾਰ ਅਮਰੀਕਾ ਦਾ ਦੌਰਾ ਕੀਤਾ। ਸੋ ਤੁਹਾਨੂੰ ਦੱਸਦਾ ਜੀ ਕਿਹੜੇ ਕਿਹੜੇ ਪ੍ਰਧਾਨ ਮੰਤਰੀ ਜਿਹੜੇ ਨੇ ਹੁਣ ਤੱਕ ਅਲੱਗ-ਅਲੱਗ ਜਿਹੜੇ ਦੌਰੇ ਜਿਹੜੇ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਜਵਾਹਰ ਲਾਲ ਨਹਿਰੂ ਸਨ, ਉਹਨਾਂ ਨੇ ਚਾਰ ਵਾਰੀ ਅਮਰੀਕਾ ਦੀ ਵਿਜ਼ਿਟ ਕੀਤੀ ਸੀ ਐਜ਼ ਏ ਪ੍ਰਧਾਨ ਮੰਤਰੀ। ਇੰਦਰਾ ਗਾਂਧੀ ਨੇ ਤਿੰਨ ਵਾਰੀ ਕੀਤੀ ਸੀ, ਮੋਰਾਰੀ ਜੀ ਦੇਸਾਈ ਨੇ ਇੱਕ ਵਾਰ ਕੀਤੀ ਸੀ, ਰਾਜੀਵ ਗਾਂਧੀ ਹਵਾਂ ਨੇ ਤਿੰਨ ਵਾਰ ਕੀਤੀ ਸੀ, ਆਈ ਕੇ ਗੁਜਰਾਲ ਨੇ ਇੱਕ ਵਾਰ ਕੀਤੀ ਸੀ, ਅਟਲ ਬਿਹਾਰੀ ਵਾਜਪੇਈ ਨੇ ਚਾਰ ਵਾਰ ਕੀਤੀ ਸੀ, ਮਨਮੋਹਨ ਸਿੰਘ ਹਵਾਂ ਨੇ ਅੱਠ ਵਾਰੀ ਕੀਤੀ ਸੀ ਤੇ ਨਰਿੰਦਰ ਮੋਦੀ ਸਭ ਤੋਂ ਜ਼ਿਆਦਾ ਦਾ ਰਿਕਾਰਡ ਇਹਨਾਂ ਦੇ ਆਪਣੇ ਨਾਮ 'ਚ ਬਣ ਗਿਆ। ਇਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਹੋਏ ਲਗਾਤਾਰ ਦਸ ਵਾਰ ਅਮਰੀਕਾ ਦੀ ਯਾਤਰਾ ਕੀਤੀ ਹੈ, ਅਮਰੀਕਾ ਦੇ ਰਾਸ਼ਟਰਪਤੀਆਂ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਡੋਨਲਡ ਟਰੰਪ ਦੇ ਨਾਲ ਇਹਨਾਂ ਦਾ ਇਹ ਜਿਹੜਾ ਵਾ ਦੂਸਰੇ ਟਰਮ ਦੇ ਵਿੱਚ ਇਹ ਮੁਲਾਕਾਤ ਸੀ। ਮੋਦੀ ਸਾਹਿਬ ਨੇ ਜਿਹੜਾ ਆਂਕੜੇ ਪੇਸ਼ ਹੋਏ ਆ, ਉਹਦੇ ਵਿੱਚ ਵੀ ਇਹ ਗੱਲ ਤਾਂ ਸਾਬਤ ਹੋ ਗਈ ਹੈ ਕਿ ਹੁਣ ਤੱਕ ਦੇ ਸਭ ਤੋਂ ਜ਼ਿਆਦਾ ਬਤੌਰ ਪ੍ਰਧਾਨ ਮੰਤਰੀ ਅਮਰੀਕਾ ਜਾਣ ਵਾਲੇ ਜਿਹੜੇ ਹੈ ਉਹ ਪਹਿਲੇ ਪ੍ਰਧਾਨ ਮੰਤਰੀ ਬਣ ਗਏ ਨੇ, ਜਿਨ੍ਹਾਂ ਨੇ ਦਸ ਵਾਰ ਬਤੌਰ ਪ੍ਰਧਾਨ ਮੰਤਰੀ ਅਮਰੀਕਾ ਦੀ ਜਿਹੜੀ ਹੈ ਯਾਤਰਾ ਕੀਤੀ ਹੈ।